Punjab police ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਅੱਜ KAPURTHALA police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ NDPS act ਦੀ ਰਿਕਵਰੀ ਕੀਤੀ ਗਈ ਹੈ। ਤੇ ਅੱਜ ਉਹ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਢਿਲਵਾਂ ਜਿਹੜੇ ਕੱਚੇ ਰਾਹ ਥਾਈਂ ਜਾਣ ਲੱਗਾ ਸੀ, ਮੌਕੇ ਨੂੰ ਉਹਨੂੰ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਉਹਦੀ ਜਿਹੜੀ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੇ ਵਿੱਚੋਂ ਹੀ ਜਿਹੜੀ 1 ਕਿਲੋ ਜਿਹੜੀ ਸਸਪੈਕਟਡ ਹੈਰੋਇਨ ਹੈ, ਉਹ ਰਿਕਵਰ ਕੀਤੀ ਗਈ ਹੈ। ਉਹਦੇ ਨਾਲ ਤਕਰੀਬਨ 90,000 ਰੁਪਏ ਜਿਹੜਾ ਡਰੱਗ ਮਨੀ ਵੀ ਰਿਕਵਰ ਹੋਇਆ।
ਜ਼ਿਲ੍ਹਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ CIA staff ਨੇ ਨਾਕਾਬੰਦੀ ਦੌਰਾਨ ਢਿਲਵਾਂ ਨੇੜੇ ਇੱਕ ਇਨੋਵਾ ਕ੍ਰਿਸਟਾ ਕਾਰ 'ਚੋਂ ਹੈਰੋਇਨ ਦੀ ਵੱਡੀ ਖੇਪ ਅੰਮ੍ਰਿਤਸਰ ਤੋਂ ਲੈ ਕੇ ਆ ਰਹੇ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ, ਜਿਸ ਦੇ ਕਬਜ਼ੇ 'ਚੋਂ ਪੁਲਿਸ ਟੀਮ ਨੇ 1 ਕਿਲੋ ਹੈਰੋਇਨ ਅਤੇ 90,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁਲਜ਼ਮ ਖਿਲਾਫ ਪਹਿਲਾਂ ਵੀ ਜਲੰਧਰ ਵਿੱਚ ਸਨੈਚਿੰਗ ਦਾ ਮਾਮਲਾ ਦਰਜ ਹੈ। ਮੁਲਜ਼ਮ ਪੇਸ਼ੇ ਤੋਂ ਟੈਕਸੀ ਡਰਾਈਵਰ ਹੈ। ਮੁਲਜ਼ਮ ਖਿਲਾਫ ਥਾਣਾ ਢਿਲਵਾਂ 'ਚ NDPS act ਤਹਿਤ ਕੇਸ ਦਰਜ ਕਰ ਲਿਆ ਗਿਆ। ਮੁਲਜ਼ਮ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਪੁਲਿਸ ਰਿਮਾਂਡ ਦੌਰਾਨ ਮੁਲਜ਼ਮ ਕੋਲੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਐਸਐਸਪੀ ਕਪੂਰਥਲਾ ਗੌਰਵ ਤੁਰਾ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਨੈਟਵਰਕਿੰਗ ਸੀ?
ਮਾਨਯੋਗ DGP Punjab ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ punjab police ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਅੱਜ KAPURTHALA police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ NDPS act ਦੀ ਰਿਕਵਰੀ ਕੀਤੀ ਗਈ ਹੈ। ਇਹ ਇੱਕ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀਗਾ, ਜਿਹਦੇ ਵਿੱਚ CIA ਦੀ ਵੱਖ-ਵੱਖ ਟੀਮਾਂ ਬਣਾ ਕੇ ਇੱਕ ਜਿਹੜਾ ਅਕਿਊਜ਼ਡ ਹੈ, ਉਹਨੂੰ ਨੈਰੋ ਡਾਊਨ ਕੀਤਾ ਤੇ ਅੱਜ ਉਹ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਢਿਲਵਾਂ ਜਿਹੜੇ ਕੱਚੇ ਰਾਹ ਥਾਈਂ ਜਾਣ ਲੱਗਾ ਸੀ, ਮੌਕੇ ਨੂੰ ਉਹਨੂੰ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਉਹਦੀ ਜਿਹੜੀ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੇ ਵਿੱਚੋਂ ਹੀ ਜਿਹੜੀ 1 ਕਿਲੋ ਜਿਹੜੀ ਸਸਪੈਕਟਡ ਹੈਰੋਇਨ ਹੈ, ਉਹ ਰਿਕਵਰ ਕੀਤੀ ਗਈ ਹੈ। ਉਹਦੇ ਨਾਲ ਤਕਰੀਬਨ 90,000 ਰੁਪਏ ਜਿਹੜਾ ਡਰੱਗ ਮਨੀ ਵੀ ਰਿਕਵਰ ਹੋਇਆ।
ਲਿਆ ਕਿੱਥੋਂ ਰਿਹਾ ਸੀ?
ਇਹ ਜਿਹੜਾ ਰਿਕਵਰੀ ਕਰਕੇ ਇਮੀਡੀਏਟਲੀ ਜਿਹੜਾ ਮੁਕੱਦਮਾ ਨੰਬਰ 2 ਅੰਡਰ ਧਾਰਾ ਜਿਹੜੀ 21C NDPS act ਥਾਣਾ ਢਿਲਵਾਂ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਹੈਗਾ। ਇਹ ਜਿਹੜੀ ਹੈਰੋਇਨ ਹੈਗੀ ਹੈ, ਅੰਮ੍ਰਿਤਸਰ ਸਾਈਡ ਤੋਂ ਉਹ ਲੈ ਕੇ ਆ ਰਿਹਾ ਸੀ ਤੇ ਕਿਉਂਕਿ ਅੱਜ ਹੀ ਇਹਦੀ ਜਿਹੜੀ ਅਰੈਸਟ ਹੋਈ ਹੈਗੀ ਹੈ, ਇਹਦੇ ਉੱਤੇ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਡੂੰਘਾਈ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ ਹੈ।
ਕੋਈ ਕ੍ਰਿਮੀਨਲ?
ਡਰਾਈਵਿੰਗ ਦੀ ਆੜ ਦੇ ਵਿੱਚ ਕਰਦਾ ਸੀਗਾ, ਕਿਉਂਕਿ ਜਿੱਦਾਂ ਨੰਬਰ।
ਬਿਲਕੁਲ, ਇਹ ਜਿਹੜਾ ਦੋਸ਼ੀ ਹੈਗਾ ਹੈ ਅਨਮੋਲਪ੍ਰੀਤ ਸਿੰਘ, ਪੁੱਤਰ ਲੇਟ ਮਹਿੰਦਰ ਸਿੰਘ, ਵਾਸੀ ਮੇਨ ਬਾਜ਼ਾਰ ਜਮਸ਼ੇਰ, ਥਾਣਾ ਸਦਰ ਜਲੰਧਰ ਤੇ ਤਕਰੀਬਨ 27 ਸਾਲ ਉਮਰ ਹੈ ਤੇ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਸਨੈਚਿੰਗ ਦਾ ਦਰਜ ਹੈਗਾ ਥਾਣਾ ਨੰਬਰ 6 ਜਲੰਧਰ ਦੇ ਵਿੱਚ, ਤੇ ਅੰਮ੍ਰਿਤਸਰ ਸਾਈਡ ਤੋਂ ਇਹ ਲੈ ਕੇ ਜਾ ਰਿਹਾ ਸੀ। ਹੁਣ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਇਨਵੈਸਟੀਗੇਟ ਕਰ ਰਹੇ
ਸਰ, ਕਦੋਂ ਦਾ ਕਰ ਰਹੇ ਕੰਮ ਇਹ?
ਹਾਂ। ਇਹ ਅਸੀਂ ਡਿਟੇਲ 'ਚ ਤੁਹਾਨੂੰ ਇਨਵੈਸਟੀਗੇਸ਼ਨ ਨਾਲ ਦੱਸਾਂਗੇ।
ਇਹ ਵੀ ਨਹੀਂ ਪਤਾ ਕਿ ਪਹੁੰਚਾਣੀ ਕਿੱਥੇ ਸੀਗੀ ਇੰਨੀ ਹਜੇ ਉਹ।
ਨਹੀਂ, ਇਸ ਸਟੇਜ ਤੇ ਨਹੀਂ।
ਡਨ, ਠੀਕ ਹੈ ਜੀ, ਡਨ।
ਸਰ, ਇੱਕ।